ਲਓ ਜੀ ਕਿਸਾਨ ਵੀਰੋ, ਆਪਾਂ ਪਹੁੰਚ ਗਏ ਹਾਂ ਫਿਰੋਜ਼ਪੁਰ ਮੰਡੀ ਦੇ ਵਿੱਚ ਆਲੂਆਂ ਦੀ ਬੋਲੀ ਤੇ। ਤੇ ਟਾਈਮ ਜਿਹੜਾ 10:30 ਹੋ ਗਿਆ ਜੀ ਅੱਜ। ਟਰਾਲੀਆਂ ਲੱਗ ਚੁੱਕੀਆਂ ਤੇ ਜਿਹੜੀ ਬੋਲੀ ਜਿਹੜੀ ਸਟਾਰਟ ਹੋਣ ਲੱਗੀ ਆ। ਦੇਖਦੇ ਹਾਂ ਅੱਜ ਆਲੂਆਂ ਦਾ ਕੀ ਰੇਟ ਜਾਂਦਾ ਜੀ।
30, 330, 330, 30 ਛੱਡ ਜਾਣੇ, 330, 330, 330, 330, 330, 330, 40, 40 ਪੈ ਗਈ ਉਧਰ ਬੋਲੀ, 40, 50, 350, 350, ਹਾਂਜੀ ਚਾਚਾ ਜੀ, 350, 350, 350, 350, 350, 60, 360, 360, 360। ਹੈਲੋ। ਆਲੂ ਵੇ ਪਹਿਲੇ 30 ਰੁਪਏ।
400 ਬੋਲ ਯਾਰ।
400, 10, 20, 30, 40,
ਮੁੰਡਾ ਲਹਿ ਗਿਆ, ਮੁੰਡਾ ਲਹਿ ਗਿਆ, ਮੁੰਡਾ ਲਹਿ ਗਿਆ, ਛੋਟੀ ਲਹਿ ਗਿਆ।
70, 70, 70।
ਕਿੱਲੀ ਭੈਣ 360।
ਧੱਕ ਦੇ ਯਾਰ, ਧੱਕ ਦੇ।
470, 470, 470।
ਫੜ ਲੈ, ਫੜ।
ਆਲੂ ਲੱਭਦਾ ਪਿਆ ਯਾਰ।
ਨਹੀਂ। 470, 85, 85, 90।
ਇਹ ਉੱਥੇ ਹੀ ਕੰਮ ਬਣੇ।
90। 490, ਮੈਂ ਕਿਹਾ ਪੂਰੇ ਜੀ, 490, 490। ਹਾਂਜੀ।
ਗਵਾਚੇ ਨਾ ਲੱਭੇ।
490 ਨਾ ਗਵਾਚੇ ਨਾ ਲੱਭੇ। 490।
ਗਵਾਚੇ ਨਾ ਲੱਭੇ।
490। ਹਾਂਜੀ।
ਕਿੰਨੇ ਕਿੰਨੇ ਕਿੰਨੇ?
80 ਕੱਟੇ। 490।
ਇਹ ਨਾ ਇਹ ਪੰਜ ਸੱਤ ਕਿੱਥੇ ਮੈਂ ਲੈਣਾ ਜੀ।
ਉਧਰ ਕਰ ਲਓ, ਉਹਨਾਂ ਨੇ 20 25 ਲੈਣਾ।
ਨਹੀਂ, ਸਾਰੇ ਲੈਣੇ, ਮੈਂ ਲਾਣਾ ਹੀ ਤੁਹਾਨੂੰ। ਲੈ ਲੈ, ਲਾ ਲੈ 25 30 ਗੱਟੇ ਤੁਸੀਂ।
ਹਾਂ, 490। 490, ਤੁਹਾਡੀ ਨਹੀਂ ਬੋਲੀ।
ਬੋਲੀ ਹੁੰਦੀ।
ਕੁਆਲਿਟੀ ਚੈੱਕ ਕਰੋ ਜੀ, ਵਧੀਆ ਲਾਲ ਆਲੂ ਆ।
ਚੱਲ ਦੇ, 450 ਪੱਕਾ ਹੋ ਗਿਆ।
ਨਾ ਜੀ, ਆਹ ਚਾਤੀ ਛੋੜੇ, 490।
60 ਪੱਕੇ ਕੋਈ 30।
490। ਹਾਂ, ਬੋਲਾਂ, ਬੋਲਾਂ ਜੀ। ਚਲੋ ਜੀ, ਖੱਟੋ ਜੀ। ਆ ਬੋਲੋ ਜੀ, 460। ਆ 15 ਕੱਟੇ ਨੇ ਬਾਈ।
15 ਕੱਟੇ ਬਾਈ। ਚਿੱਟਾ।
ਇਹ 15 ਕੱਟੇ ਜੀ।
ਕੱਟਾ 15 ਕੱਟੇ।
ਬੋਲੋ ਜੀ। ਬੋਲੋ, ਬੋਲੋ, ਬੋਲੋ। 15 ਕੱਟੇ ਬੋਲੋ। ਹਾਂਜੀ। 330, 330, 330, 330।
ਕਿੰਨੇ ਕੱਟੇ ਨੇ?
ਇਹ 15 ਕੱਟੇ। ਉਹ 24 ਕੱਟੇ, ਉਹ
ਇਹ ਛੱਡ ਆਇਆ।
ਡਾਇਮੰਡ ਇੱਕ ਜਿਹੜਾ ਮਰਜ਼ੀ ਲਵਾਓ। ਇਹ ਛੱਟਿਆ ਵੱਖਰਾ ਹੀ ਹੈ ਇੱਧਰ।
ਸੋਹਣੇ ਨੇ ਕੱਢੇ ਯਾਰ।
ਇਹ 15 ਕੱਟੇ ਨੇ, ਉਹ ਦੂਜੇ ਵੱਖਰੇ ਨੇ 24।
ਇਹਨਾਂ ਇੱਥੇ
ਇਹ ਛੱਟਿਆ। ਭਰਤੀ ਕਿੰਨੀ ਹੈ ਭਾਈ? ਭਰਤੀ ਕਿੰਨੀ ਹੈ?
ਛਟਿਆ ਹੋਇਆ ਮਾਲ ਹੈ ਡਾਇਮੰਡ
ਭਰਤੀ ਕਿੰਨੀ ਹੈ? 51, 51 ਕਿਲੋ ਜੀ।
51 ਕਿਲੋ ਭਰਤੀ ਜੀ।
35 ਜੀ, 435, 40, 300, 340, 340,
ਕੀ 300 ਚ 300 ਇਹ ਕੀ ਆਦਾ ਗੁਰੂਆ ਸਿੱਧਾ 100 ਪਾਤਾ ਹੀ।
ਓਏ ਮੇਰੀ ਗੱਲ ਸੁਣ, 400 ਪੱਕਾ ਲਿਖ,
340। ਆ ਪੈਨ ਦੇ ਇੱਕ ਮਿੰਟ। 340।
400 ਪੱਕਾ ਲਿਖ ਯਾਰ, ਤਿੰਨ ਕਰੀਏ ਤੈਨੂੰ।
ਹਾਂਜੀ, 400 ਪੱਕਾ, 400।
ਇੰਨਾ ਕਿ ਨਹੀਂ ਲਿਖਣਾ ਹੀ?
ਹਾਂ, ਛੱਟਿਆ ਆਇਆ ਡਾਇਮੰਡ।
ਕੱਟੇ ਯਾਰ, ਕੀ ਨਾ 15 ਕੱਟੇ ਸਾਰੇ ਆਪਣੇ
ਤਿੰਨ ਕੀ ਬੋਲੀ ਕੀ ਏ?
340, 400, 400 30 ਛੋੜ 400।
ਚੱਲ 400 ਚੱਲ।
ਹਾਂਜੀ, 400, 400, 400।
ਦਿਓ ਦਿਓ ਰਿੰਕੂ ਭਾਈ। ਚੱਲ ਅੱਡੇ ਵੀ ਭੇਜ ਦੇ ਯਾਰ, ਚਾਹੀਦਾ ਡਾਇਮੰਡ
ਹਾਂਜੀ ਆਈ 370 ਰੁਪਏ ਜਾਂਦਾ ਜੀ ਇਹ ਵਾਲਾ।
15 ਕੱਟੇ ਨਾ
15
ਆ 15 ਕੱਟੇ ਤੁਹਾਡੇ ਸਾਹਮਣੇ, ਮੈਂ ਤਾਂ ਬੋਲੀ ਕਰਦਾ ਪਿਆ ਜੀ।
ਅੱਡੇ ਭੇਜ ਦੇ।
400, 400। ਹਾਂਜੀ, ਬੋਲਣਾ ਕਿਸੇ ਨੇ?
ਮੈਂ ਲਵਾ ਦੂੰ ਨਹੀਂ ਨਹੀਂ।
400 ਪੱਕਾ ਲਵਾਉਣਾ ਪੈਣਾ
ਯਾਰ ਰਿੰਕੂ, ਐਵੇਂ ਕਿਉਂ ਧੱਕਾ ਕਰਦਾ
ਯਾਰ।
ਹਾਂਜੀ, ਦੱਸ ਪਾ ਤੂੰ ਯਾਰ, ਬੋਲੀ ਬੋਲੀ
ਮੈਂ ਕਹਿੰਦਾ 400 ਬੋਲੀ ਮੇਰੀ
ਡਰਦਾ ਕਿਉਂ ਯਾਰ?
ਬੋਲੀ ਬੋਲਦਾ ਮੈਂ।
ਖੁੱਲੀ ਹੋਵੇ।
400 ਦੱਸ ਕਿੱਥੇ ਚਾਰ ਨਿਕਲਦੀ ਹਾਂ।
ਲੈ ਸਾਰਾ 15 ਕੱਟੇ ਚੁੱਕੇ ਨੇ, 15 ਕੱਟੇ ਵੀ ਭਾਈ।
410 ਜੀ, 410, 410,
ਉਹ ਅੰਨਾ ਉਹਨੂੰ ਵੀ ਆ ਲਵਾ ਲੈ, ਪੱਕਾ ਲਵਾਈ ਹੁਣ। ਚੱਲ 20 ਬੋਲ, 20 ਬੋਲ ਯਾਰ,
ਠੀਕ ਹੈ, ਠੀਕ ਹੈ।
20, 420, 420।
ਤੂੰ ਪੱਕਾ ਲਵਾਉਣਾ ਹੈ।
ਉਹ ਕਰਾਲਾ ਪੱਕੇ ਮੁੱਢ ਬਾਟੀ ਯੂ 15 ਕੱਟੇ ਸਾਰੇ।
ਹਾਂਜੀ, ਕਿੰਨੇ ਹੀ ਹੋ ਗਏ? 15 ਕੱਟੇ ਨੇ ਸਾਰੇ।
100 ਰੁਪਇਆ, 100 ਰੁਪਇਆ ਬਣਾ।
ਚਲੋ ਜੀ, 400 ਪੱਕਾ ਹੋ ਗਿਆ।
ਹਾਂ ਚੱਲ ਲੈ 400
ਚਲੋ ਜੀ, ਆ ਦੋਨੇ ਹੋ ਗਿਆ।
ਲਓ ਜੀ, ਇਹ ਲੱਗਿਆ 400 ਰੁਪਏ ਜੀ।
ਆ 24 ਕੱਟੇ,
ਇਹ 24 ਗੱਟੇ ਜੀ।
ਆ ਪੈਨ ਦੇ
ਰੁਪਏ।
ਇਹ ਡਾਇਮੰਡ ਹੈ ਵੀ, ਲੇਕਿਨ ਛੋਟਾ ਪੀਸ ਹੈ ਥੋੜਾ ਜਿਹਾ।
ਆ ਵੀ ਕੱਟ ਨੇ ਭਾਜੀ,
ਆ 24 ਕੱਟੇ ਜੀ, ਆ 24 ਕੱਟੇ, ਆ 24 ਕੱਟੇ।
ਇਹਨੂੰ ਲੈ ਜਾ ਤੂੰ।
ਬੋਲੋ ਜੀ, ਬੋਲੋ ਜੀ। 24 ਕੱਟੇ, 24 ਕੱਟੇ। ਹਾਂਜੀ, ਡਾਇਮੰਡ 24 ਕੱਟੇ। ਬੋਲੋ, ਬੋਲੋ ਕੀ ਭਾ?
ਕੱਟੀ ਨਹੀਂ, ਪੀਸ ਨਹੀਂ।
ਮੋਲ ਵਾਲ ਵੀ ਰੱਖਿਆ ਜਾਏਗਾ ਮੋਲ ਵਾਲ।
ਅੱਜ ਡਾਇਮੰਡ ਹੈਗਾ 24 ਕੱਟੇ।
ਹਾਂ ਚੱਲ ਆ ਗਿਆ।
ਹਾਂਜੀ, ਕਿੰਨੇ ਪੈਸੇ? 230। ਆਪਾਂ ਬੋਲਦੇ ਹਾਂ 230, 230। ਹਾਂਜੀ, 230, 230, 230, 230, 230, 230, 40, 240, 30
40
ਯਾਰ, ਤੂੰ ਲੇਟ ਹੋ ਗਿਆ।
ਛੱਡ ਦੇਣੇ।
ਮੂੰਹ ਆਲੂ ਅੱਗੇ ਹੀ
50, 50, 50, 60, 70, 270,
400 ਆਲੂ ਅੱਗੇ ਹੀ।
300 ਪੱਕਾ ਲਾ ਏ।
270। ਇਹ 24 ਕੱਟੇ ਨੇ।
ਉਹ ਵੀ ਕੱਢੇ ਸਾਰੇ ਯਾਰ
270, 270, 200। ਹਾਂਜੀ, 270।
ਕਾਕੇ ਆ ਇੱਕੋ ਥਾਂ ਲੈ ਜਾਣਗੇ।
ਜੱਜ, 270, 30 ਛੋਟੇ। 270, 75, 80, 85, 90, 95, 300, 300, 300।
300 ਪੱਕਾ ਬੋਲ, ਅਸੀਂ ਤਿੰਨ ਕਰਦੇ ਨੇ। ਪੱਕਾ ਕੌਣ ਕਰਦਾ?
ਹਾਂਜੀ, 300, 5, 10, 310, 310, 310।
ਇਹਦੀ ਹੋਏ ਨਹੀਂ।
ਆਮਲ ਜੀ, 310, 310, 310, 310। ਬੋਲਣਾ ਵੀ ਕਿਸੇ ਨੇ? 310, 24 ਕੱਟੇ ਨੇ ਸਾਰੇ। 310, ਡਾਇਮੰਡ ਹੈ।
300
310, 15, ਚਲੋ 15, 20,
ਰੋਜ਼ ਨਹੀਂ ਜਾਣੇ, ਇਹ ਪਹਿਲੀ ਗੱਲ ਜੀ।
300 ਪੱਕਾ ਬੋਲ ਯਾਰ ਤੂੰ ਇਹਦਾ।
ਚਲੋ 330, 330, 35, 40, 340।
ਮੈਂ ਅੱਗੇ ਆ ਪੱਕਾ ਲਾ ਕੱਟੇ ਕਿ ਨਹੀਂ?
ਇਹ ਕੱਟੇ 24 ਨੇ ਸਾਰੇ।
ਫਿਰ ਉਹਨਾਂ ਨੂੰ ਲੜਾਈ ਤੇਰੀ ਬੋਲੀ ਹੈ ਤੇ ਐਵੇਂ ਫਿਰ ਤੂੰ ਮੈਂ
340, 40। ਹਾਂਜੀ, 310 ਰੁਪਏ ਖੱਟੋ ਜੀ।
ਯਾਰ ਫੇਰ ਲਾ ਲਿਆ।
310 ਰੁਪਏ ਜੀ। ਆਹ ਦੇਖਦੇ ਹਾਂ ਕੀ ਰੇਟ ਜਾਂਦਾ।
120 ਗੱਟੇ ਜੀ, ਬੋਲੋ ਬੋਲੋ ਬੋਲੋ। 120 ਗੱਟੇ ਬੋਲੋ।
ਇਹ ਵੀ ਡਾਇਮੰਡ ਹੈ ਜੀ, ਚਿੱਟਾ ਡਾਇਮੰਡ।
ਕੈਨੇਡਾ ਵੇਖੀ ਮੈਨੂੰ ਲੱਗਦਾ। ਬੋਲ ਯਾਰ, 250 ਪੱਕਾ ਬੋਲ। ਦੀ ਕੈਨੇਡਾ ਵੇਖ ਕੇ ਤੇ ਬੋਲ 250 ਪੱਕਾ ਵੇਖੀ ਨਹੀਂ। ਉਹਨੇ ਵੀ ਆਪਦਾ
280, 80, 330 ਤੇ 330 ਤੇ 330 ਤੇ।
ਇਹ ਤੋਂ ਟ੍ਰੇਨ ਚਲੇ ਸਿੱਧੀ ਸਟੋਰ ਵਿੱਚ ਆਪਾਂ। ਇਹ ਤੋਂ ਟ੍ਰੇਨ ਚਲੇ ਸਿੱਧੀ ਸਟੋਰ ਦੇ ਵਿੱਚ।
ਲੈਣ ਬਣਾਓ ਨਵੀਂ।
ਹੋਰ ਕੱਢ ਦਿਓ ਲੈਣ।
ਲੈਣ ਭੰਜਣੀ ਹੈ। ਮੰਨਣ ਵਾਲੀ ਇਧਰਲੇ ਪਾਸੇ।
ਬਸ ਠੀਕ ਹੈ, ਇੱਥੇ ਬਣਾ
330 ਤੇ 330 ਤੇ 330 ਤੇ ਹਲਵਾ ਲੈ ਕੇ 330 ਤੇ
ਮੰਡੀ ਉਹ ਰੈਕ
ਜਿਹੜੀ ਕੋਲੋਂ ਨਿਕਲਦੀ ਉਧਰੋਂ ਐਤਕੀ ਕਾਕਾ ਲਾਈਨ ਬਣੀ ਬਣਾਈ ਇਹਨਾਂ ਦੀ, ਐਤਕੀ ਆਪੇ ਲਾਈਨ ਬਣ ਗਈ ਏ।
330 ਤੇ
ਆਪਾਂ ਨਹੀਂ ਰੱਖਣਾ ਡਾਇਮੰਡ ਕੋਈ ਸਟੋਰ 'ਚ।
ਰੱਖਾਂਗੇ ਨਹੀਂ ਯਾਰ।
ਚੱਲ ਗਗਨ ਜੀ, ਖਿੱਚੀ ਆ ਬੜਾ ਸਪੀਡ ਨਾਲ ਮਾੜਾ ਯਾਰ, ਗੋਲੀ ਚਲਾਇਆ ਕਰ ਬਬੜਾ।
330 ਤੇ।
ਲਿਆ ਲਿਆ ਲਿਆ, ਕਿਹੜਾ ਗੱਟਾ ਲਵਾਈਏ?
ਅੱਗੋਂ ਜਿਹੜਾ ਮਰਜ਼ੀ।
ਠੀਕ ਹੈ, ਰਹਿਣ ਦੇ ਯਾਰ, ਹਲੋ ਠੀਕ।
ਪੂਰੀ ਏ। 52 ਕਿਲੋ ਭਰਤੀ। 52 52 52, ਮੈਂ 52 ਮੰਗੀ ਯਾਰ।
Quality check.
330 ਤੇ 330 ਤੇ।
ਮੰਡੀ ਆ ਗਿਆ ਗੱਲ ਕਰ। ਮੈਂ ਮੰਡੀ ਹੋ ਗਿਆ।
40 40 ਫਰਕ ਦਾ ਫਸ ਗਏ।
40 40, 340 40, 340 40, 340 40।
ਜਿਹੜਾ ਬੰਦਾ ਬੋਲੀ ਬੋਲੇਗਾ, ਉਂਗਲ ਗੱਲਾਂ ਕਰੀ ਜਾਵੇ।
ਉਹ 45 45 ਦੁਬਾਰੇ ਖਤਮ ਹੋ ਗਏ। 50 50 50 50, 350 50, 350 50, 55 55, 60 60 60 60 ਬਾਬਾ, 360 60। ਉਹੀ ਉਹ ਜਦੋਂ 100 ਰੁਪਏ ਘਟਾ ਬਣਿਆ। 360 60,
ਚੱਲ ਵੀਰੇ ਲਾ।
360 60, 360 60, 360 60, ਨਹੀਂ ਬੋਲੀ ਇੱਧਰ। 360 60, 65 65, 30 30, 65 65, ਤੋੜ ਛਾੜ ਨਾ ਪੁੱਛਿਆ ਕਰੋ। 65 65, 65 65, 65 65, 365 65, 65 65।
30 ਛੁੱਟ ਜਾਣੇ ਵਿੱਚੋਂ ਯਾਰ। 70 70।
70 70 70 70 70 70, 370, 370 70, 370 70, 75 75, 80 80, 80 80, 85 85।
ਲਾ ਦੋ ਸਿੱਧੇ ਸਟੋਰ। ਕੋਈ ਗੱਲ ਨਹੀਂ ਆਪਣੇ।
ਆਪਣਾ ਬੋਲ ਜੇ ਬੋਲਣਾ ਫਿਰ।
90 90, 390 90, 390 90, 95 95।
ਫੇਰ ਹੀ ਸਮਝ ਲੱਗੀ ਮੈਂ 400 ਬੋਲ।
4 400।
70 ਰੁਪਏ ਦੇ, ਚੱਲ ਭੇਜ ਦੇ।
4 400, 370 ਤਾਂ ਹੋ ਗਿਆ ਹੈ। 4 400।
ਗਿਆ ਹੋਰ ਕਾ ਪੰਜ ਹੋਰ ਚੜਾਉਣਾ ਕੋਈ ਗੱਲ ਨਹੀਂ।
ਚੱਲ ਕੋਈ 400 ਪਾਈ।
5 400।
70 ਲੈਣੇ ਨੇ ਆਪਾਂ ਯਾਰ।
400।
5 5 4 400।
ਓ ਹੈਲੋ, ਬੋਲੀ ਤਾਂ ਹੋ ਲੈਣ ਦਿਓ ਗੁਰੂਓ।
400।
ਅਜੇ ਵੀ ਖੁਸ਼ ਨਹੀਂ ਹੈਗਾ ਯਾਰ।
ਇੱਧਰ ਬੋਲਦੇ 400-400। ਹਾਂਜੀ, ਹਾਂ, ਇਹਨਾਂ ਚਾਰ।
ਜਗ੍ਹਾ ਹੈਗੀ ਏ, ਪੁੱਛ ਲਓ।
ਉਹ ਆ ਗਏ ਸਟੋਰ ਵਾਲੇ, ਉਹ ਆ ਗਏ ਸਟੋਰ ਵਾਲੇ।
ਪਹਿਲਾਂ ਸਟੋਰ ਵਾਲੇ ਇਕੱਠੇ ਕਰਨੇ ਚਾਹੀਦੇ।
ਸਟੋਰ ਵਾਲੇ ਆ ਗਏ।
ਅਸੀਂ ਦੋ ਲਵਾਏ ਹੋਏ ਨੇ।
ਆਪਣੇ ਜਾਣਾ ਮਹਿੰਦਰਾ, ਆਪਣੇ ਹੀ ਜਾਣਾ ਯਾਰ।
ਦੋ ਲਵਾਏ ਹੋਏ ਨੇ। ਅੱਗੋਂ ਹੀ ਲੈਂਦਾ, ਮਾਲ ਦੀ ਗਾਰੰਟੀ, ਵਾਪਸ ਭੇਜ ਦੇ। 415 15, 415 15, 20 20, 25 25, 30 30, 35 35, 435 35, 400 ਰੁਪਏ।
ਇਹ ਲੱਗੇ 435 ਰੁਪਏ ਤੇ 30 ਰੁਪਏ ਛੋਟ ਹੈ।
ਚੱਲੋ ਮਦਰੇ ਵਾਲੇ ਸਟੋਰ।
435 ਲੱਗਿਆ, ਲੇਕਿਨ 30 ਰੁਪਏ ਦੇ ਛੋਟ ਹੈ।
ਕਰਨ, ਓ ਕਰਨ। 35 ਗੱਟੇ, 35 ਗੱਟੇ, 35। ਓ ਕਰ, ਇੱਧਰ ਛੋਟੀ ਯਾਰ ਬੰਦੀ। ਰੋਜ਼ ਆਓ, ਓਏ,
ਇੱਧਰ ਸਾਰਾ ਕੁਝ ਵੇਚੀ ਜਾਂਦੇ।
35 ਗੱਟੇ, 35 ਗੱਟੇ, 35।
ਦਿਲ ਮਿਲਣੇ ਚਾਹੀਦੇ ਆ।
35 ਗੱਟੇ, 35। 35 ਗੱਟੇ। 300, 300, 5, 10, 10, 10, 310 ਡਾਇਮੰਡ, 310। 15, 20, 25, 30, 35, 40, 40, 40, 40, 45, 45।
ਇਹ 35 ਗੱਟੇ ਆ ਜੀ, ਦੇਖ ਸਕਦੇ ਹੋ ਟਰਾਲੀ ਦੇ ਵਿੱਚ।
ਜੈ 45, ਜੈ, ਜੈ, ਜੈ 45, 50, 50, 50, 50, 50। ਹਾਂਜੀ, ਜੈ 50, ਜੈ, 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 ਜੈ 50, 50, 50, ਜੈ।
ਤੁਸੀਂ ਵੀ ਆਪਦੇ ਲਾਣੇ
ਜੈ, ਜੈ 55, 55, 55, 55, 55, ਜੈ, ਜੈ, 55, 60, 60, 65, 65।
ਮੈਂ ਨਹੀਂ, ਮੈਂ ਤੇਰੇ ਤੇ ਬੋਲਦਾ।
65, 65। ਜੈ, ਜੈ 65 ਚਾਚਾ ਜੀ।
ਤੂੰ ਫਿਰ ਮੈਨੂੰ ਕਹਿਣਾ।
65, 65। ਜੈ, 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 ਜੈ 65। ਓਕੇ। ਇਹ 35 ਗੱਟੇ ਓ ਯਾਰ ਬਾਹਰ।
65 ਰੁਪਏ ਲੱਗੇ ਜੀ। ਆਹ ਦੇਖਦੇ ਹਾਂ ਕੀ ਰੇਟ ਜਾਂਦਾ ਬਾਕੀ।